ਹਲਕਾ ਬੰਗਾ ਦੇ ਪਿੰਡ ਜੰਡਿਆਲੀ ਵਿਖੇ ਸ੍ਰੀ ਗੁਰੂ ਰਵਿਦਾਸ ਹਾਕੀ ਸਪੋਰਟਸ ਕਲੱਬ ਵੱਲੋਂ ਮਰਹੂਮ ਰਾਮਪਾਲ ਨੰਬਰਦਾਰ ਜੀ ਦੀ ਯਾਦ ਵਿੱਚ ਹਾਕੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦਾ ਉਦਘਾਟਨ ਆਮ ਆਦਮੀ ਪਾਰਟੀ ਦੇ ਆਗੂ ਮੈਡਮ ਹਰਜੋਤ ਕੌਰ ਲੋਟੀਆ ਵੱਲੋਂ ਕੀਤਾ ਗਿਆ। ਇਸ ਟੂਰਨਾਮੈਂਟ ਦਾ ਫਾਈਨਲ ਮੈਚ ਜੰਡਿਆਲੀ ਅਤੇ ਮਢਾਲੀ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਜੰਡਿਆਲੀ ਦੀਆਂ ਦੋਨੋਂ ਟੀਮਾਂ ਜੇਤੂ ਰਹੀਆਂ। ਇਸ ਦੌਰਾਨ ਇਨਾਮਾਂ ਦੀ ਵੰਡ ਸੰਤ ਜਸਵਿੰਦਰ ਪਾਲ ਜੀ ਡੇਰਾ ਪੰਡਵਾ ਵੱਲੋਂ ਕੀਤੀ ਗਈ।
ਚਾਚੀਆਂ, ਭੈਣਾਂ ਖੜੀਆਂ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ। ਔਰ ਅੱਜ ਦੇ ਇਸ ਹਾਕੀ ਟੂਰਨਾਮੈਂਟ ਤੇ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਦੇ ਮੁੱਖ ਸੰਚਾਲਕ, ਮੌਜੂਦਾ ਗੱਦੀ ਤੇ ਬਿਰਾਜਮਾਨ ਸਤਿਕਾਰਯੋਗ ਪਰਮ ਪੂਜਨੀਏ ਹਜ਼ੂਰ ਮਹਾਰਾਜ ਗੁਰੂ ਪਿਤਾ ਸ਼੍ਰੀਮਾਨ ਸੰਤ ਬਾਬਾ ਮਹਿੰਦਰਪਾਲ ਜੀ, ਜੋ ਕਿ ਵਿਦੇਸ਼ ਗਏ ਹੋਏ ਆ। ਸੋ ਦਾਸ ਦੇ ਛੋਟੇ ਭਾਈ ਸਾਹਿਬ ਸੰਤ ਮੋਹਨਪਾਲ ਜੀ, ਮੈਂ ਉਹਨਾਂ ਵੱਲੋਂ ਅੱਜ ਦੇ ਇਸ ਟੂਰਨਾਮੈਂਟ ਤੇ ਡੇਰਾ ਸੱਚਖੰਡ ਪੰਡਵਾ ਵੱਲੋਂ ਗਿਆਰਾਂ ਹਜ਼ਾਰ ਰੁਪਈਆ ਇੱਕ ਤੁੱਛ ਜਿਹੀ ਭੇਟਾ ਆ, ਇਹ ਤੁਹਾਨੂੰ ਇੱਥੇ ਸਾਰਿਆਂ ਨੂੰ ਇਹ ਪ੍ਰੀਤੀ ਭੇਟਾ ਆ ਪ੍ਰਵਾਨ ਕਰਨੀ, ਔਰ ਜਦੋਂ ਵੀ ਤੁਸੀਂ ਯਾਦ ਕਰੋ ਆਪਾਂ ਤੁਹਾਡੇ ਨਾਲ ਖੜੇ ਆ। ਸੋ ਇਸੇ ਨਗਰ ਦਾ ਜਿਹੜਾ ਇਹ ਮੁੰਡਾ ਲਾਡੀ ਆ, ਜਿਹੜੇ ਤਿੰਨ ਭਰਾ ਖੇਡਦੇ ਆ, ਮੈਂ ਲਾਡੀ ਨੂੰ ਬੇਨਤੀ ਕਰਾਂ ਕਿ ਉਹ ਮੇਰੇ ਕੋਲ ਆਵੇ। ਉਹ ਡੇਰੇ ਵੀ ਗਿਆ ਸੀਗਾ। ਬਹੁਤ ਵਧੀਆ ਇਸ ਨੌਜਵਾਨ ਨੇ ਇਹ ਗੋਲ ਕੀਤਾ ਤੇ ਹਜ਼ਾਰ ਰੁਪਈਆ ਸਪੈਸ਼ਲ ਇਹਨਾਂ ਲਾਡੀ ਨੂੰ ਦਿੱਤਾ ਜਾਂਦਾ ਆ। ਸ਼ਾਬਾਸ਼ ਵੀ, ਬਹੁਤ ਵਧੀਆ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਬਸ ਮੈਂ ਇੰਨੀ ਕੁ ਬੇਨਤੀ ਕਰਦਾ ਹੋਇਆ, ਮੈਂ ਬੇਨਤੀ ਕਰਾਂ ਪ੍ਰਬੰਧਕਾਂ ਨੂੰ, ਲਾਗੇ ਆ ਜਾਓ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।